ਲਓ ਵੀ ਕਿਸਾਨ ਦੋਸਤੋ, ਕਰੋ ਚੈੱਕ ਇੱਕ ਝੋਟੀ ਹੋਰ ਕੁੰਢੀ ਤੇ ਸ਼ੌਕੀਨ ਵਿਕਾਊ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਸਕਰੀਨ ਤੇ ਦੇਵਾਂਗੇ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਲਿਓ। ਤੇ ਮਾਂ ਦਾ ਬਾਈ ਕਹਿੰਦੇ ਦੁੱਧ ਵੀ 16-17 ਕਿਲੋ ਚੋਇਆ ਤੇ ਇਹ ਝੋਟੀ ਆ ਜਿਹੜੀ 2.25 ਸਾਲ ਦੀ ਹੋ ਚੁੱਕੀ ਆ ਤੇ ਗੱਭਣ ਹੋਣ ਦੇ ਬਿਲਕੁਲ ਯੋਗ ਆ। ਤੇ ਥਣ ਬਿਲਕੁਲ ਚਾਰ ਥਣ ਆ, ਝੋਲੀ ਝੋਲੀ ਬਹੁਤ ਸੋਹਣੀ ਕੱਢੀ ਆ ਝੋਟੀ ਨੇ। ਜਿਹੜੇ ਵੀ ਭਰਾ ਨੇ ਖਰੀਦਣੀ ਹੋਵੇ ਤੇ ਰੇਟ ਆ ਜਿਹੜਾ ਮਾਲਕਾਂ ਨੇ ਕਰਿਆ 50,000, ਵਿੱਚੋਂ ਮਾਣ ਤਾਣ ਹੋਊਗਾ। ਤੇ ਕਿਸੇ ਵੀ ਪੱਖ ਤੋਂ ਝੋਟੀ ਆ ਜਿਹੜੀ ਹੱਥ ਨਹੀਂ ਧਰਾਉਂਦੀ। ਸਿੰਗ ਸੁੰਗ ਦੇਖ ਸਕਦੇ ਹੋ ਤੁਸੀਂ, ਬਿਲਕੁਲ ਕੁੰਢੇ ਸਿੰਗ ਆ ਤੇ ਹੈਵੀ weight ਦੀ ਆ, ਕੋਈ ਐ ਨਹੀਂਗਾ ਝੋਟੀ ਲਿੱਸੀ ਨਹੀਂ ਕਿਸੇ ਪਾਸਿਓਂ ਤੇ ਟੀਕਾ ਲੈਣ ਦੇ ਬਿਲਕੁਲ ਯੋਗ ਆ ਝੋਟੀ। ਤੇ ਬਸ 2-3 ਮਹੀਨਿਆਂ ਤੱਕ ਇਹਨੇ ਗੱਭਣ ਹੋ ਜਾਣਾ ਝੋਟੀ ਨੇ। ਚੈੱਕ ਕਰ ਲਓ ਤੁਸੀਂ, ਕੱਦ ਕਾਠ ਵੀ ਬਹੁਤ ਸੋਹਣਾ ਤੇ ਸਿੰਗ ਵੀ ਕੁੰਢਾ ਸਿੰਗ ਆ ਤੇ ਪੂਛ ਦੇ ਵਿੱਚ ਹੈ ਚਾਰ ਕੁ ਉਂਗਲਾਂ ਲਗਭਗ ਚਿੱਟੀ ਆ ਪੂਛ ਤੇ ਪੂਰੀ ਵਧੀਆ ਝੋਟੀ ਆ ਸ਼ੌਕੀਨ। ਤੇ ਝੋਲੀ ਵੀ ਬਹੁਤ ਸੋਹਣੀ ਸਾਫ਼ ਝੋਲੀ ਆ, ਬਿਲਕੁਲ ਚਾਰ ਹੀ ਥਣ ਲੱਗੇ ਹੋਏ ਤੇ ਪਿੱਠ ਪੁੜਾ ਤੁਸੀਂ ਚੈੱਕ ਕਰ ਲਓ ਉੱਪਰੋਂ, ਬਿਲਕੁਲ ਸਾਫ਼ ਝੋਟੀ ਆ। ਤੇ ਕਰ ਲਿਓ ਕਨੈਕਟ ਇਸ ਨੰਬਰ ਤੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।